ਪਾਣੀ ਲਾਉਣਗੇ ਨਾ, ਪਾਣੀ ਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਭ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਸੱਤ ਅਠਾਨਵੇਂ ਚੌਦਾਂ ਪੰਜ ਉਣਹੱਤਰ ਜੀ।
ਠੀਕ ਹੈ ਜੀ। ਤੇ ਤਿੰਨ ਫਿਰ ਅੱਜ?
ਹਾਂਜੀ, ਇਹ ਤਿੰਨੇ ਆ, ਤੁਸੀਂ ਤਿੰਨੇ ਆ, ਇਹਦਾ ਬੱਚਾ ਹੀ ਨਹੀਂ ਆ।
ਠੀਕ ਠੀਕ ਆ।
ਜੀ
ਇੱਕ ਬੱਚੇ ਤੋਂ ਬਿਨਾਂ ਵਾ ਤੇ ਦੋ ਬੱਚੇ ਵਾਲੀਆਂ ਵਾ।
ਜੀ ਜੀ
ਚਲੋ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਕਿੰਨਾ ਇਹਦੇ ਕੋਲ ਦੁੱਧ?
ਜੀ। ਦੁੱਧ ਹੁਣ ਭਾਜੀ ਇਹਦੇ ਕੋਲ ਐਵੇਂ ਤੁਹਾਨੂੰ ਆ ਗਈ ਆ ਗਿਆਰਾਂ ਨਹੀਂ ਬਾਰਾਂ ਨਹੀਂ, ਕੋਈ ਨੌ ਕਿਲੋ ਦੁੱਧ ਪੱਕਾ ਮਿੰਤੀ ਵਾਲਾ, ਐਨ ਮਿੰਤੀ ਵਾਲਾ ਕਿ ਆਪਣਾ ਚੋ ਕੇ ਵੀਰ ਭਰਾ ਇੱਥੋਂ ਤਸੱਲੀ ਕਰਕੇ ਖੜੇ, ਭਾਵੇਂ ਤਿੰਨ ਡੰਗ ਚੋਵੇ ਕੋਈ।
ਨੌ ਲੀਟਰ ਹੈਗਾ ਪੱਕਾ ਦੁੱਧ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਜੀ
ਦੁੱਧ ਨੌ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਖੜਨੀ ਤੁਸੀਂ ਆਪਣੀ ਆਪ ਤਸੱਲੀ ਤੇ ਆ, ਦੋ ਟਾਈਮ ਚਵਾਈ ਕਰਕੇ ਖੜਨੀ ਆ। ਬਾਕੀ ਜਿਹੜਾ ਆਪਾਂ ਬਾਰ-ਬਾਰ ਕਹੀਦਾ ਵਾ ਕਿ ਚਵਾਈ ਕਰਕੇ ਖੜੋ, ਇਹ ਅਸੀਂ ਆਪਣੇ ਲਈ ਨਹੀਂ ਕਹਿੰਦੇ ਹੁੰਦੇ, ਇਹ ਅਸੀਂ ਉਹਨਾਂ ਵੀਰਾਂ ਲਈ ਕਹਿੰਦੇ ਹੁੰਦੇ ਜਿਨ੍ਹਾਂ ਵੀਰਾਂ ਨੇ ਪਸ਼ੂ ਖੜਨੇ ਹੁੰਦੇ ਆ। ਤੇ ਬੇਨਤੀ ਹੈ ਕਿ ਸਾਡੀ ਗੱਲ ਵੀ ਚੰਗੀ ਤਰ੍ਹਾਂ ਸੁਣ ਕੇ ਵਿਚਾਰ ਕੇ ਪਸ਼ੂ ਲਿਆ ਕਰੋ। ਅੱਜ ਲੈ ਆਓ ਜੀ। ਬਾਕੀ ਜੇ ਟਾਈਮ ਵੀ ਦੁਪਹਿਰ ਦਾ ਵਾ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਉਹ ਵੀਰ ਜੀ?
ਭਾਈ, ਉਹ ਬੱਚਾ ਮਗਰ ਕੋਈ ਵੀਹਾਂ ਦਿਨਾਂ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ।
ਠੀਕ ਆ।
ਜੀ ਹਾਂ।
ਆ ਆ ਬੱਚਾ ਇਹ ਸਾਹਮਣਾ ਕੋਈ ਮਹੀਨੇ ਦੇ ਲਾਗੇ ਬੰਨੇ ਜਿਹੜਾ ਹੋਊਗਾ। ਤੇ ਮੁੱਲ ਵੀਰ ਜੀ ਇਹਦਾ ਫਿਰ ਕਿੰਨਾ?
ਮੁੱਲ ਹਿਸਾਬ ਨਾਲ ਹੀ ਆ ਭਾਜੀ, ਮੁੱਲ ਕੋਈ ਤੀਹ ਨਹੀਂ ਕਰਨਾ, ਮੈਂ ਕਹਿੰਦਾ ਵੀ ਪੰਜੀ ਹਜ਼ਾਰ ਦੀ ਦੇ ਦਈਏ।
ਅੱਛਾ, ਦੁੱਧ ਨੌ ਲੀਟਰ ਚਵਾ ਦੋਗੇ?
ਹਾਂਜੀ, ਆਪਣਾ ਇੱਥੇ ਮੇਰੇ ਜਿਹੜਾ ਵੀਰ ਭਰਾ ਨੇ ਲੈਣੀ ਆ, ਆਪਣੀ ਇੱਥੇ ਆਣ ਕੇ ਤਸੱਲੀ ਕਰਕੇ ਖੜੇ, ਸਾਡੇ ਘਰ ਦੀ ਤਸੱਲੀ ਆ, ਆਪਦੀ ਤਸੱਲੀ ਕਰਕੇ ਖੜੇ, ਬਾਅਦ ਦੇ ਵਿੱਚ ਘੜੀ ਕੁ ਪਿੱਛੋਂ ਜਿਹੜਾ ਲਾਮੇ ਵਾਲਾ ਕੰਮ ਉਹ ਨਾ ਕਰੇ,
ਇੱਥੇ ਤਸੱਲੀ ਕਰੇ ਹਨਾ। ਠੀਕ ਹੈ। ਇਹ ਆ ਕਿ ਪਾਸ ਹੋਵੇ ਤੇ ਲੈ ਜੇ, ਨਾ ਹੋਵੇ ਤੇ ਇੱਥੇ ਰਹਿਣ ਦੇ।
ਬਸ ਨਾ ਹੋਵੇ ਤੇ ਇੱਥੇ ਵੱਜੀ ਰਹਿਣ ਦੇ। ਆਪਾਂ ਕਿਹੜਾ ਉਹਨਾਂ ਨੂੰ ਵੀ ਮਾੜਾ ਕਹਿਣਾ ਵਾ ਵੀ ਤੂੰ ਛੱਡ ਚੱਲਿਆ, ਜਾਂ ਸਾਡੇ ਡੰਗਰ ਥੱਲੇ ਦੁੱਧ ਹੋਊ ਤੇ ਖੜੇ ਅਗਲਾ।
ਹਾਂਜੀ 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 ਹਾਂਜੀ।
ਜੀ
ਜੇ ਦੱਸੀਆਂ ਗਈਆਂ ਚੀਜ਼ਾਂ ਪੂਰੀਆਂ ਨਹੀਂ ਨਿਕਲਦੀਆਂ ਤੇ ਆਪਣੀ ਸਾਈ ਵਾਪਸ ਲੈ, ਆਪਣੀ ਸਾਈ ਵਾਪਸ ਲੈ ਜੇ ਹਨਾ।
ਤਾਂ ਹਾਂਜੀ, ਤੇ ਇੱਥੇ ਰਹਿਣ ਦੇ ਫਿਰ ਆਪਣੀ ਸਾਈ ਲੈ ਜੇ ਜਿਹੜੀ ਚਾਰ ਪੰਜ ਸੌ ਅਗਲੇ ਪਾਈ ਹੋਵੇ।
ਠੀਕ ਹੈ ਜੀ।
ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦਾ ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਇਹਦੇ ਥਣ ਦੇਖ ਸਕਦੇ ਜੀ। ਇਹਦੇ ਕੋਲ ਵੀਰ ਜੀ ਕਿੰਨਾ ਹੀ ਦੁੱਧ?
ਇਹਦੇ ਕੋਲ ਭਾਜੀ ਕੋਈ ਅੱਠ ਨੌ ਨਹੀਂ, ਸੱਤ ਕਿਲੋ ਮਿੰਤੀ ਵਾਲਾ ਚਵਾਵਾ ਮਿਣ ਕੇ ਦਵਾਂਗੇ ਇੱਥੋਂ।
ਠੀਕ ਆ, ਠੀਕ ਹੈ। ਸੱਤ ਕਿਲੋ ਦੁੱਧ ਹੈਗਾ ਪੱਕਾ।
ਜੀ ਹਾਂਜੀ, ਸੱਤ ਕਿਲੋ ਪੱਕਾ ਜੀ, ਪਹਾੜੇ ਤੇ ਮਿਲਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਲੈ ਆਓ ਜੀ। ਤੇ ਇਹ ਕਿੰਨੇ ਦੀ ਦੇ ਦੇਣੇ ਵੀਰ ਜੀ ਫਿਰ ਆਪਾਂ?
ਇਹਦਾ ਵੀ ਵੀਹ ਬਾਈ ਨਹੀਂ ਮੰਗਣਾ, ਪੰਦਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ ਸੱਤ ਕਿਲੋ ਮਿਣ ਕੇ ਦੇਣਾ ਇੱਥੋਂ ਤਸੱਲੀ ਵਾਲਾ।
ਅੱਛਾ, ਪੰਦਰਾਂ ਹਜ਼ਾਰ ਦੀ। ਤੁਹਾਡੇ ਘਰੋਂ ਕੋਈ ਚੋਕ ਲੈ ਜੇ।
ਹਾਂਜੀ, ਯਾਰ ਪਹਾੜਾ ਪਾ ਕੇ ਰੱਸੀ ਪਾ ਕੇ ਥੱਲੇ ਵੀਰ ਮੇਰਾ ਜਿਹੜਾ ਮਰਜੀ ਵੀਰ ਆਵੇ ਭੈਣ ਆਵੇ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ, ਤੀਸਰੇ ਨੰਬਰ ਤੇ ਜਿਹੜੀ ਆ ਗਈ ਹੈ।
ਜੀ
ਇਹਦਾ ਬੱਚਾ ਕਿਹੜਾ ਜੀ ਵੀਰ ਜੀ?
ਇਹਦੀ ਆ ਵੱਛੀ ਭਾਜੀ।
ਇਹਦੀ ਆਹ ਵਾਲੀ ਵੱਛੀ ਜੇ। ਇਹ ਕਿੰਨੇ ਕੁ ਚਿਰ ਦੀ ਹੋਊਗੀ ਵੀਰ ਜੀ?
ਭਾਈ ਇਹ ਮਹੀਨੇ ਬਾਹਰ ਹੀ ਆ, ਥੋੜੇ ਦਿਨ ਉੱਤੇ ਹੋ ਜੇ, ਦੋ ਚਾਰ ਦਿਨ ਉੱਤੇ ਹੋ ਜੇ ਮਹੀਨੇ।
ਮਹੀਨੇ ਬਾਹਰ ਹੀ ਹੈ ਇਹ ਵੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਦੁੱਧ ਜਿਹੜਾ ਮਿੰਤੀ ਵਾਲਾ ਜੀ ਦਸ ਕਿਲੋ ਠੰਡਾ ਚਵਾ ਕੇ ਦਵਾਂਗੇ, ਭਾਵੇਂ ਚਾਰ ਡੰਗ ਕੋਈ ਖੁੱਲੀ ਨੀਂਦੇ ਚ ਹੋਏ ਜੀ।
ਠੀਕ ਹੈ ਜੀ। ਚਲੋ ਫਿਰ ਤੋਰੋ ਇਹਨੂੰ ਵੀ।
ਝੱਗ ਵਾਲਾ ਜਿਹੜਾ ਉਹ ਬਾਰਾਂ ਤੇਰਾਂ ਕਿਲੋ ਵਿਖਾਵਾ ਕਰੂਗੀ ਜੀ।
ਠੀਕ ਹੈ ਜੀ। ਬਾਕੀ ਕਿਤੇ ਵੀ ਪਸ਼ੂ ਲੈਣਾ, ਇਕੱਲਾ ਇੱਥੋਂ ਨਹੀਂ, ਕਿਤੇ ਵੀ ਕਿਸੇ ਵੀ ਵੀਡੀਓ ਤੋਂ ਲੈਣਾ ਵਾ, ਜਿਹੜੇ ਵੀ ਵੀਰ ਕੋਈ ਵੀ ਆਪਣਾ ਚਵਾਈ ਕਰਕੇ ਤਸੱਲੀ ਕਰਕੇ ਹੀ ਲਿਆ ਕਰੋ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਤਸੱਲੀ ਕਰਕੇ ਖੜਨ ਦੀ। ਲੈ ਜਾਓ ਵੀਰ ਜੀ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਇਹਦਾ ਵੀ ਨਹੀਂ ਚਾਲੀ ਮੰਗਣਾ,
ਅੱਛਾ,
ਇਹ ਹਾਂ ਨਾ ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਕੋਈ ਵੀਰ ਭਰਾ ਫੋਨ ਕਰੂ ਮਾਣ ਵੀ ਕਰ ਲਾਂਗੇ।
ਅਠਾਈ ਹਜ਼ਾਰ ਦੀ। ਤੇ ਦੁੱਧ ਕਿੰਨਾ ਪੱਕਾ ਦੱਸਿਆ ਜੀ?
ਭਾਈ ਦਸ ਕਿਲੋ ਠੰਡਾ ਮਿਣ ਕੇ ਖਾਣ ਤੇ ਝੱਗ ਵਾਲਾ ਜਿਹੜਾ ਬਾਰਾਂ ਤੇਰਾਂ ਵਿਖਾਵਾ ਜੇ, ਜੇ ਠੰਡਾ ਦਸ ਜੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਕਿਰਪਾ ਮਹਾਰਾਜ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।